ਦੋਵੇਂ ਦੇਵਤੇ ਬਣ ਗਏ।
ਭਾਬੀ, ਚਾਹ ਚੂਹੀ ਦੇ ਦਿਓ ਥੋੜੀ ਜੀ।
ਚਾਹ ਮੈਂ ਮਾਰਦੀ ਆਵਾਜ਼ ਸੁੱਖ ਨੂੰ, ਲਿਆ ਦਿੰਦੀ ਘੁੱਟ, ਬੜੀ ਚੰਗੀ ਵਿਚਾਰੀ, ਉਹਨੇ ਮੈਨੂੰ ਵੀ ਪਿਆਲੀ ਉਹ ਬਣਾ ਕੇ ਘੁੱਟ।
ਅੱਛਾ, ਚੱਲ ਵੇਖ ਲਓ ਫਿਰ, ਤੁਸੀਂ ਕਹੋ।
ਮੈਂ
ਤੁਸੀਂ ਨਹੀਂ ਕਹੋ, ਤੁਸੀਂ ਕਹੋ।
ਭਾਬੀ, ਚਾਹ ਪਾਣੀ ਥੋੜਾ ਬਹੁਤਾ ਦੇ ਦਿਓ।
ਚਾਹ ਸਾਬੀ
ਕੱਟ ਦੇ ਯਾਰ। ਥੋੜਾ ਬਹੁਤਾ ਕਹਿ।
ਨੀ ਸੁੱਖ।
ਲੈ।
ਸੁੱਖ।
ਹਾਂਜੀ ਭਾਬੀ ਜੀ, ਕੋਈ ਚੀਜ਼ ਦੀ ਲੋੜ ਹੈ?
ਆ ਸਾਬੀ ਨੂੰ ਨਾ ਲਿਆ ਦੇ ਚਾਹ।
ਚੀਜ਼ਾਂ ਚੁੱਕ ਲੈਣੀਆਂ।
ਉਹਨਾਂ ਨੇ ਛੱਡਣਾ। ਸੁੱਖ।
ਇੱਧਰ ਨੂੰ ਨਹੀਂ, ਉਧਰ ਨੂੰ ਮੂੰਹ ਕਰਕੇ।
ਸੁੱਖ।
ਹਾਂਜੀ ਭਾਬੀ ਜੀ।
ਸੁੱਖ, ਚਾਹ ਦੇ ਦੋ ਕੱਪ ਲਿਆ ਦੇ ਹਾਂ।
ਲੈ।
ਸਾਡਾ ਕੈਮਰਾ ਬਣਿਆ, ਸਹਿਲ ਅੱਕ ਕੇ ਬਾਹਰ ਚੱਲੀ।
ਨਹੀਂ, ਹੁਣ ਮੈਂ ਆਵਾਜ਼ ਮਾਰਨੀ ਆ ਤੇ
ਮਾਰਨੀ ਹੈ ਕਿ
ਮਾਰਨੀ ਆਵਾਜ਼ ਹੁਣ ਦੁਬਾਰਾ।
ਭੈਣ ਚੋ, ਮੇਰਾ ਸੰਗ ਹੀ ਸੁੱਕ ਜਾਣਾ ਮਾਰ ਮਾਰ ਕੇ।
ਕਈ ਮੈਂ ਕਦੀ ਸੁੱਖ ਤੇਰਾ ਨਾਂ ਨਹੀਂ ਲੈਂਦੀ, ਮੈਂ ਤੈਨੂੰ ਆਵਾਜ਼ਾਂ ਦੇਤੀਆਂ ਅੱਜ।
ਆਹੋ, ਅੱਜ ਆਵਾਜ਼ਾਂ ਵੇਲਾ ਕਿੰਨਾ ਟਾਈਮ ਲੱਗ ਗਿਆ। ਕਈ ਵਾਰੀ ਏਦਾਂ ਹੁੰਦਾ ਵਾ।
ਨਹੀਂ।
ਬੜਾ ਉਦੋਂ ਦਾ ਨਹੀਂ ਹਨਾ ਕੋਈ ਵੀ ਅੜਿਆ ਕੰਮ ਹਨਾ।
ਨਾ ਨਾ, ਹੁਣ ਏਦਾਂ ਹੀ।
ਨਹੀਂ, ਜਦੋਂ ਸੀਨ ਅੜ ਜੇ ਨਾ ਦੀਦੀ, ਉਦੋਂ ਅੜ ਹੀ ਜਾਂਦਾ, ਉਦੋਂ ਬੜੀ ਵਾਰੀ ਰੀਟੇਕ ਲੈਣੇ ਪੈਂਦੇ ਆ, ਖਾਸ ਕਰਕੇ ਜਦੋਂ ਮੈਂ ਸਾਬੀ ਨਾਲ ਸੀਨ ਕਰਨ ਡਈ ਹਾਂ।
ਤੁਸੀਂ ਤੇ ਨਹੀਂ ਕੋਈ ਸ਼ੁਰੂ ਕੀਤੀ ਤੇ ਇੰਨਾ ਕੰਮ ਕਰਨ ਦੇ, ਇੱਕ ਅੱਧੀ ਹੋਰ ਕਰੋਗਾ ਦੋ ਦੋ।
ਆਹੋ।
ਇੱਕ ਤੁਹਾਡੇ ਕੋਲ ਬਣਨ ਨਹੀਂ ਰਹੀ, ਤੁਸੀਂ ਹੱਸੀ ਜਾਂਦੇ।
ਆਹੋ, ਕਿ ਇੱਕ ਚ ਤੁਹਾਡਾ ਹਾਸਾ ਨਹੀਂ ਹਟਣ ਡਿਆ।
ਨਹੀਂ, ਰੋਜ਼ ਰੋਜ਼ ਬਣਾ ਲਿਆ ਕਰਾਂਗੇ ਕਿ।
ਆ ਅਭਿਆਸ ਹੋ ਜੂ। ਚੱਲ ਕਰਨੀ ਜੇ, ਚਲੋ
ਨਾ।
ਚਲੋ।
ਚਲੋ।
ਸਟਾਰਟ।
ਸੁੱਖ।
ਹਾਂਜੀ ਭਾਬੀ ਜੀ।
ਚਾਹ ਦਾ ਕੱਪ ਇੱਕ ਲਿਆ ਦੇ।
ਤੁਸੀਂ ਮੂੰਹ ਕਾਹਤੋਂ ਢੱਕਿਆ ਜੀ?
ਲੈ।
ਹਾਸੇ ਤੋਂ। ਹਾਂ।
ਤੂੰ ਵਲੌਗ ਬਣਾਉਣਾ ਹੀ ਆ।
ਆ ਗਈ।
ਸੁੱਖ।
ਹਾਂਜੀ।
ਓਏ।
ਲੈ ਲਾ। ਕੀ ਕਰੀਏ ਹੁਣ, ਦੱਸ ਮੈਨੂੰ।
ਗੁੱਸਾ ਗੁੱਸਾ।
ਹਾਂਜੀ ਭਾਬੀ ਜੀ, ਤੇ ਮੇਰਾ ਅੜ ਜਾਂਦਾ ਕੰਮ।
ਤੂੰ ਐਂ ਕਰ, ਤੂੰ ਅੰਦਰੇ ਬੈਠੀ ਰਹੋ ਤੇ ਮੈਂ ਜਾ ਕੇ ਸਹਿਲ ਨੂੰ ਆਵਾਜ਼ ਮਾਰਦੀ, ਮੈਂ ਨਹੀਂ ਸਹਿਲ ਵੇ ਸੁੱਖ ਨੂੰ ਕਹੀਂ ਚਾਹ ਫੜਾ ਦੇ ਤੇ ਫਿਰ ਤੂੰ ਚਾਹ ਲੈ ਕੇ ਆਈ।
ਲੈ ਨਾ ਪਹਿਲਾਂ ਸੀਨ ਵੀ ਸੁੱਖ ਦਾ ਲੈ ਲਿਆ ਵਾ, ਚ ਸੁੱਖ ਨੂੰ ਕਹਿੰਨੀ ਆ ਮੈਂ।
ਨਹੀਂ। ਨਹੀਂ ਜੀ, ਉੱਠ ਕੇ ਆਪ ਹੀ ਚਾਹ ਬਣਾਉਣ ਜਾਣੀ ਤਾਂ ਰਸੋਈ ਤੇ ਇੱਧਰ ਆ ਫਿਰ।
ਆਹੋ।
ਚੱਲ ਦੁਬਾਰਾ।
ਏਦਾਂ ਮੈਂ ਫੜ ਕੇ ਮੂੰਹ ਤੇ ਮਾਰ ਦੇਣੀ।
ਤੂੰ ਮੇਰੇ ਤੋਂ ਬਚ ਜਾਓਗੇ? ਮੈਂ ਵੀ ਏਦਾਂ ਹੀ ਮਾਰਨੀ ਹੈ ਦੋਰੇ।
ਹੱਦ ਹੋ ਗਈ।
ਪਿੱਛੇ ਨਹੀਂ ਹੋਣਾ ਵੱਜ ਕੇ।
ਇਹਦਾ ਹੱਥ ਕਿੱਥੇ ਆ?
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਪੁੱਤ। ਤੂੰ ਪੁੱਤ ਕਿਹੜੀ ਸਹੇਲੀ ਉਹਦੀ, ਅਮਨ?
ਨਹੀਂ ਆਂਟੀ ਜੀ, ਮੈਂ ਜੋਤੀ ਜੀ।
ਅੱਛਾ ਅੱਛਾ, ਜੋਤੀ।
ਹਾਂਜੀ।
ਜੋਤੀ ਸਾਰੀ ਦਿਹਾੜੀ ਜਿਹੜਾ ਫੋਨ ਲਾ।
ਓਏ, ਮੈਨੂੰ ਹਾਸਾ ਆ ਗਿਆ। ਸੁੱਖ, ਸੁੱਖ, ਹਾਸਾ ਨਿਕਲ ਜਾਂਦਾ। ਸੁੱਖ, ਸੁੱਖ, ਹਾਸਾ ਨਿਕਲ ਗਿਆ।
ਉਹਨੇ ਬੂਹਾ
ਸਟਾਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਕੀਤੇ ਸੀ ਸੀਨ ਵਿੱਚ ਸਾੜੀ ਹੀ ਰੋਟੀ।
ਸਤਿ ਸ਼੍ਰੀ ਅਕਾਲ ਜੀ। ਹਾਂ, ਆ ਸੜੀ ਰੋਟੀ ਹੁਣ ਆਪਾਂ ਖਾਣ ਡਏ ਆ।
ਦੀਦੀ ਨੇ ਸਾਨੂੰ ਸਲਾਹ ਦਿੱਤੀ ਖਾ ਕੇ ਜਾਓ। ਕਿਉਂ ਦੀਦੀ ਦਿੱਤੀ ਸੀ ਨਾ?
ਹਾਂ, ਵੀ ਸੜੀ ਇੰਨੇ ਸੁੱਖ ਨੇ ਪਕਾਈ ਤੇ ਸੁੱਖ ਹੀ ਖਾਵੇ।
ਹਾਂ।
ਆਲੂ ਗਾਜਰਾਂ ਬਣਾਈਆਂ ਸੀ, ਸੱਚੀ ਬੜੀਆਂ ਸਵਾਦ ਬਣੀਆਂ ਸੀ ਦੀਦੀ। ਸੀਨ 'ਚ ਮੈਂ ਤੇ ਨਾ ਹੀ ਕੀਤਾ ਵੀ ਮੈਂ ਬਣਾਉਣ ਡਈ ਆ।
ਕੀ ਤਾਂ ਸੁੱਖ ਸਵਾਦ ਆਂਦੀ ਹੈ ਕਿ ਮਗਰੋਂ ਥੋੜੀ ਭਾਵੇਂ ਆਖੇ ਚੰਗੀਆਂ ਨਹੀਂ ਬਣੀਆਂ।
ਹਾਂ।
ਸਵਾਦ ਹੀ ਤਾਂ ਹੀ ਤੇ ਆਪਾਂ ਖਾ ਲਈਆਂ।
ਤੇ ਭਾਬੀ ਮਾੜਾ ਜਿਹਾ ਇੱਧਰਲਾ ਹੱਥ ਹੈ ਨਾ ਜਿਹੜਾ ਆਵਾਜ਼ ਜਿਹੜੇ ਸਪੀਕਰ ਤੋਂ ਚੱਕੋ। ਹਾਂ, ਤੇ ਸਾਡੀ ਵੀਡੀਓ ਚੱਲਣ ਡਈ ਆ ਕਰਮਾਂ ਦੀ ਖੇਡ।
ਨਹੀਂ, ਕਿਹੜੀ ਚੱਲਣ ਦੀ?
ਸੌਰੀ।
ਕਿਹੜੀ ਚੱਲਣ ਦੀ?
ਕਰਮਾਂ ਦੀ ਖੇਡ ਹੀ।
ਵੇਲਾ ਪਹਿਲਾਂ ਕਨਫਿਊਜ਼ ਹੋਣ ਡਿਆ, ਆਪਣੀ ਵੀਡੀਓ ਕਿਹੜੀ ਚੱਲਣ ਡਈ ਆ, ਕਰਮਾਂ ਦੀ ਖੇਡ ਬਣੀ।
ਕਰਮਾਂ ਦੀ ਖੇਡ ਹੀ ਚੱਲਣ ਡਈ ਤੇ ਉਹਦੇ ਚ ਜਿਹੜੀ ਸੁੱਖ ਦੀ ਮਾਂ ਦਾ ਰੋਲ ਕਰਨ ਡਈ ਉਹ ਸਾਡੀ ਆ ਭਾਬੀ।
ਆਹੋ। ਦੀ
ਤੇ ਮੈਂ ਭਾਬੀ ਵੀ ਕਹਿਣਾ, ਦੀਦੀ ਵੀ।
ਹਾਂ।
ਤੇ ਗੱਲ ਇਹ ਆ ਵੀ ਬਹੁਤ ਚੰਗਾ ਸੁਭਾਅ ਆ ਉਹਨਾਂ ਦਾ।
ਜਿੱਦਾਂ ਤੁਸੀਂ ਕਮੈਂਟ ਕਰਦੇ ਆ ਦੀਦੀ ਇਦਾਂ ਵਾ ਉਦਾਂ ਵਾ,
ਹਾਂ, ਐਦਾਂ ਨਹੀਂ ਹੈਗਾ ਕੁਛ ਵੀ, ਬਿਲਕੁਲ ਹੀ ਉਲਟਿਆ ਉਹ ਤੋਂ।
ਉਸ ਜਿੱਦਾਂ ਵੀਡੀਓ 'ਚ ਨਾ ਇੱਕ ਪਹਿਲੂ, ਦੂਜਾ ਬਿਲਕੁਲ ਹੀ ਉਲਟਾ। ਦੀਦੀ ਬਿਲਕੁਲ ਨਹੀਂ ਉਦਾਂ ਦੇ, ਸੱਚੀ ਬਹੁਤ ਵਧੀਆ ਵਾ।
ਹਾਂ ਹਾਂ।
ਹਾਂ, ਆਪਾਂ ਨੂੰ ਸਾਨੂੰ ਦੀਦੀ ਹੁਣਾਂ ਨਾਲ ਜਾਣਦੇ ਆ 3-4 ਸਾਲ ਹੋ ਗਏ ਦੀਦੀ ਘਰ ਆਉਂਦੇ ਆ, ਪਰ ਅੱਜ ਤੱਕ ਸਾਨੂੰ ਕਦੀ ਇਹ ਘਰ ਆਣ ਕੇ ਲੱਗਾ ਨਹੀਂ ਉੱਪਰੇ ਘਰ ਆਏ ਹਨਾ।
4 ਸਾਲ। ਹਾਂ
ਜੇ ਭੁੱਖ ਲੱਗੀ, ਦੀਦੀ ਰੋਟੀ ਕਿੱਥੇ ਆ, ਰੋਟੀ ਦੋ। ਚਾਹ ਪੀਣੀ, ਦੀਦੀ ਚਾਹ ਲਿਆਓ।
ਹਾਂ
ਜਿਹੜੀ ਚੀਜ਼ ਦੀ ਲੋੜ ਦੀਦੀ ਦੋ। ਬੋਲ ਬੋਲ ਤੁਸੀਂ ਵੀ ਕਿ ਇਦਾਂ ਹੀ ਆ।
ਹਾਂ
ਹਾਂ, ਵੀ ਆਪੇ ਫੜ ਕੇ ਖਾ ਲੈਣੀ ਕਿ ਕੁੜੀ ਬਣੀ ਸਾਡੀ ਸੁੱਖ।
ਹਾਂ ਹਾਂ।
ਸਹੀ ਗੱਲ, ਮੈਂ ਦੀਦੀ ਉਹਨਾਂ ਦੀ ਕੁੜੀ ਬਣੀ ਆ, ਆਪੇ ਵੇਲੇ ਪਲੇਟ ਲੈ ਆਏ ਆ।
ਕਿੰਨੀ ਸਾਂਝ ਭਲਾ ਕਿੱਦਾਂ ਪਈ ਸਾਡੀ?
ਹਾਂ।
ਦੁੱਧ
ਨਿਆਣਿਆਂ ਦੇ ਟਿਊਸ਼ਨ ਤੋਂ।
ਨਿਆਣਿਆਂ ਤੋਂ ਟਿਊਸ਼ਨ ਤੋਂ, ਦੁੱਧ ਤੋਂ ਸਾਂਝ ਪੈ ਗਈ ਸਾਡੀ ਇਹਨਾਂ ਨਾਲ।
ਨਿਆਣਿਆਂ ਦਾ ਟਿਊਸ਼ਨ, ਫਿਰ ਦੁੱਧ ਸ਼ੁਰੂ ਕਰਤਾ।
ਸਾਡੀ ਸਾਂਝ ਜਦੋਂ ਮੈਂ, ਫਤਿਹ ਮੇਰਾ ਬਿਲਕੁਲ ਛੋਟਾ ਸੀ, 2 ਕੁ ਮਹੀਨਿਆਂ ਦਾ ਸੀ, ਜਦੋਂ ਮੈਂ ਟਿਊਸ਼ਨਾਂ ਪੜਾਉਣੀਆਂ ਇੱਥੇ ਸਟਾਰਟ ਕੀਤੀਆਂ ਸੀ। ਦੀਦੀ ਉਹਨਾਂ ਦੇ ਨਿਆਣੇ ਟਿਊਸ਼ਨ ਆਉਣ ਲੱਗ ਪਏ, ਦੀਦੀ ਉਹਨਾਂ ਨਾਲ ਮੇਰੀ ਫੋਨ ਤੇ ਗੱਲ ਹੋਣ ਲੱਗ ਪਈ, ਦੁੱਧ ਪੁੱਛ ਲਿਆ, ਇਹੀ ਸਾਂਝ ਪਈ, ਮੁੜ ਪੱਕੀ ਪੈ ਗਈ।
ਮੁੜ ਕੇ
ਫਿਰ ਮੈਂ ਦੀਦੀ ਉਹਨਾਂ ਦੀ ਜੜ੍ਹਾਂ 'ਚ ਬਹਿ ਗਈ ਆਣ ਕੇ।
ਹਾਂ
ਹਾਂ, ਨਾ ਨਾ, ਜੜਾਂ ਚ ਕਿਉਂ ਪੈ ਗਈ ਦੱਸ।
ਹੋਰ ਹੁਣ ਜਿਹੜੀ ਚੀਜ਼ ਦੀ ਲੋੜ ਹੁੰਦੀ ਆ ਉਹ ਮੈਂ ਲੈ ਜਾਂਦੀ।
ਫੇਰ ਕੀ ਬਹੂ, ਆਪਣਾ ਘਰ ਆ ਤੇਰਾ।
ਹਾਂ।
ਕਿਸੇ ਵੇਲੇ ਤੇ ਇਦਾਂ ਹੁੰਦਾ ਜਿੱਦਾਂ ਮੈਂ ਵੀਡੀਓ ਬਣਾ ਕੇ ਆਵਾਂ ਨਾ।
ਤੇ ਦੀਦੀ ਕੀ ਇੱਕ ਹੋਰ ਗੱਲ ਦੱਸ ਦੇਣਾ, ਦੀਦੀ ਦੀ ਬੀਬੀ, ਦੀਦੀ ਦੀ ਸੱਸ ਦੀ ਹੋ ਗਈ ਆ ਡੈਥ। ਸਹੁਰਾ ਵੀ ਬਹੁਤ ਚੰਗਾ ਸੀ ਤੇ ਸੱਸ ਉਦਾਂ ਥੋੜੀ ਜਿਹੀ ਗਰਮ ਸੁਭਾਅ ਵਾਲੀ ਸੀ। ਦੀਦੀ ਹੋਣੀ ਬੜੇ ਡਰਦੇ ਹੁੰਦੇ, ਪਰ ਮੈਂ ਨਹੀਂ, ਮੈਨੂੰ ਤੇ ਸੁੱਖ ਨੂੰ ਹਨਾ ਕਿੱਦਾਂ ਉਹ ਕਰਦੀ ਹੁੰਦੀ
ਸਾਬੀ ਨੂੰ ਫੜ ਫੜ ਕੇ ਭਾਲਦੇ ਹੁੰਦੇ ਸੀ।
ਜੇ ਆਪਾਂ ਨਹੀਂ ਆਉਣਾ ਤੇ ਸਾਡੇ ਨਾਲ ਗੁੱਸੇ ਹੋਣਾ ਵੀ ਤੁਸੀਂ ਆਏ ਕਿਉਂ ਨਹੀਂ, ਹਨਾ ਦੀਦੀ?
ਸਾਬੀ ਚਾਹੇ ਸਾਬੀ ਆਂਦਣਾ, ਚਾਹੇ ਬੁਲਟ ਇੱਧਰ ਆ।
ਆਹੋ।
ਗੁੱਸੇ ਹੋਣਾ ਉਹਨਾਂ ਨੇ।
ਸੁੱਖ ਨੂੰ ਤੇ ਬਾਹੋਂ ਫੜ ਫੜ ਭਾਲਣਾ, ਸੁੱਖ ਤੇਰਾ ਟਾਈਮ ਨਹੀਂ ਲੱਗਦਾ।
ਨਾ ਲੱਗਦਾ। ਤੇ ਜਦੋਂ ਹੁਣ ਕਿਸੇ ਵੇਲੇ ਆਪਾਂ ਵੀਡੀਓ ਦਾ, ਕਿਸੇ ਵੇਲੇ ਦੀਦੀ ਮੈਨੂੰ ਫੋਨ ਕਰ ਲੈਂਦੀ, "ਸੁੱਖ, ਸਬਜ਼ੀ ਕੀ ਬਣਾਈ?" ਮੈਂ ਕਹਿਦਾ ਨਹੀਂ ਬਣੀ। ਦੀਦੀ ਕਹਿਣਾ, "ਸਬਜ਼ੀ ਬਣੀ, ਇੱਧਰੋਂ ਲੈ ਜਾ," ਜਾਂ ਮੈਂ ਤਰਨ ਨੂੰ ਹੱਥ, ਸੀਤੂ ਨੂੰ ਹੱਥ ਭੇਜਦੀ ਆ ਸਬਜ਼ੀ।
ਹਾਂ, ਚਲੋ ਬਹੂ ਰਲ ਮਿਲ ਕੇ।
ਇੱਕ ਵਾਰੀ ਜਿੱਦਾਂ ਜਦੋਂ ਵਰਤੀ ਤੇ ਮੈਂ ਹੱਥਾਂ ਪੈਰਾਂ ਤੇ ਮਹਿੰਦੀ ਲਾ ਕੇ ਬੈਠੀ ਸੀ, ਸਾਬੀ ਦੁੱਧ ਲੈਣ ਆਇਆ ਸੀ।
ਸਾਬੀ ਬਰਗਰ ਖਾਣ ਲੱਗਾ ਸੀ, ਕਹਿੰਦਾ ਮੈਂ ਅੱਜ ਆਪੇ ਰੋਟੀਆਂ ਪਕਾਉਣੀਆਂ।
ਤੇ ਦੀਦੀ ਕਹਿੰਦੀ ਕਿ ਅੱਜ ਵਰਤ ਰੱਖਿਆ ਸੁੱਖ ਨੇ? ਕਹਿੰਦਾ ਵਰਤ ਤੇ ਨਹੀਂ ਰੱਖਿਆ, ਪਰ ਦੀਦੀ ਮਹਿੰਦੀ ਮੁੰਦੀ ਲਾ ਕੇ ਬੈਠੀ। ਦੀਦੀ ਕਹਿੰਦੀ ਰੋਟੀਆਂ? ਆਂਦਾ ਫਿਰ ਮੈਂ ਅੱਜ ਆਪੇ ਪਕਾਉਣੀਆਂ। ਫਿਰ ਦੀਦੀ ਨੇ ਇੱਥੋਂ ਰੋਟੀਆਂ ਲਾਹ ਕੇ ਸਬਜ਼ੀ ਬਣਾ ਕੇ ਦਿੱਤੀ ਵੀ ਆ ਲੈ ਜਾ ਕੇ ਲਾਹੀਂ ਨਾ।
ਹਾਂ, ਵੀ ਆਪੇ ਕਿਉਂ ਪਕਾਉਣੀਆਂ, ਅਸੀਂ ਹੈਗੇ ਆਂਗੇ।
ਅਸੀਂ ਹੈਗੇ ਆ। ਨਹੀਂ, ਬਹੁਤ ਚੰਗੇ ਦੀਦੀ। ਸਿਰਫ ਵੀਡੀਓ 'ਚ ਹੀ ਰੋਲ, ਸਿਰਫ ਉਹ ਦੀਦੀ ਆਪਣਾ ਇੱਕ ਐਕਟ ਕਰਨ ਡਏ ਆ ਗੁੱਸੇ ਵਾਲਾ। ਜੇ ਦੀਦੀ ਵੀ ਨਾ ਨੈਗੇਟਿਵ ਰੋਲ ਕਰੇ ਤੇ ਫਿਰ ਵੀਡੀਓ ਦਾ ਕੀ ਫਾਇਦਾ, ਹਨਾ?
ਹਾਂ।
ਇੱਕ ਅੱਧਾ ਬੰਦਾ ਵਿੱਚ ਨੈਗੇਟਿਵ ਰੋਲ
ਪਰ ਸਾਰੇ ਇਦਾਂ ਨਾ ਸੋਚਿਓ ਵੀ ਦੀਦੀ ਦਾ ਗੁੱਸਾ ਬਹੁਤ ਜ਼ਿਆਦਾ ਵਾ, ਇਦਾਂ ਦੀ ਗੱਲ ਕੋਈ ਨਹੀਂ। ਸਭ ਉਹ ਜਾਨੀ ਕੀ ਅਮਰੀਸ਼ ਪੁਰੀ ਬਣਾਈ ਆ ਦੀਦੀ ਵਿੱਚ।
ਵਿਲਨ ਬਣਾਈ ਆ ਦੀਦੀ।
ਭਾਬੀ ਨੂੰ ਬਣਾਇਆ ਅਮਰੀਸ਼ ਪੁਰੀ ਤਾਂ ਕਰਕੇ।
ਹਾਂ, ਸਾਰੇ ਕਮੈਂਟ ਕਰਨ ਡੇ, ਮਾਂ ਕਿੱਥੋਂ ਫੜ ਕੇ ਲਿਆਂਦੀ ਆ।
ਮਾਂ ਇੱਥੋਂ ਹੀ ਆ, ਭਾਮੜੀ ਤੋਂ ਹੀ ਫੜੀ ਆ। ਤੇ ਜੇ ਮਾਂ ਇਦਾਂ ਦੀ ਹੋਵੇ ਤੇ ਸਾਨੂੰ ਮੰਜਿਆਂ ਤੇ ਬਹਿ ਕੇ ਰੋਟੀਆਂ ਖਵਾ ਲੇ, ਚਾਹ ਪਿਆ ਲੇ। ਉਹ ਸਿਰਫ ਇੱਕ ਦੀਦੀ ਆਪਣਾ ਐਕਟ ਕਰਦੇ, ਵੈਸੇ ਦੀਦੀ ਸੱਚੀ ਬਹੁਤ ਨਾਈਸ ਆ, ਬਹੁਤ ਵਧੀਆ ਵਾ। ਦੁੱਖ ਸੁੱਖ ਦੇ ਸਾਥੀ ਆ, ਬੰਦੇ ਦਾ ਸਾਥ ਵੀ ਦਿੰਦੇ ਆ।
ਬਹੁਤ ਬੰਦੇ ਤੇ ਬੰਦਾ ਹੀ ਕੰਮ ਆਉਂਦਾ ਵਾ।
ਮੈਂ ਪੀ ਲਈ ਹੁਣ ਚਾਹ।
ਹੁਣ ਦੀਦੀ ਵਿਖਾਓ ਤੁਸੀਂ। ਦੀਦੀ ਆ ਜਾਓ ਹੁਣ ਮੇਰੇ ਲਾਗੇ।
ਲਿਆਓ, ਮੈਂ ਦੀਦੀ ਹੁਣ ਵਿਖਾਉਣਾ ਤੁਹਾਨੂੰ।
ਆ ਜਾਓ। ਇਹ ਸਾਡੀ ਦੀਦੀ। ਤੇ ਦੀਦੀ ਨੂੰ ਜਿਹੜੇ ਕਹਿੰਦੇ ਨਾ ਵੀ ਸੁੱਖ ਦੀ ਪੋਨੀ ਨੂੰ ਕਹਿੰਦੀ ਆ, ਆਪ ਤੂੰ ਪੋਨੀ ਕੀਤੀ, ਆਪਾਂ ਕਹਿ ਕਹਿ ਕੇ ਕਰਾਈ ਦੀ।
ਕਹਿ ਕਹਿ ਕੇ ਕਰਾਈ, ਮੈਂ ਨਹੀਂ ਕਦੀ ਕੀਤੀ। ਕਹਿ ਕਹਿ ਕੇ ਇਹਨਾਂ ਕਰਾਈ ਆ ਪੋਨੀ, ਮੈਂ ਨਹੀਂ ਕਰਦੀ ਹੁੰਦੀ ਪੋਨੀ।
ਹਾਂ।
ਸੁੱਖ ਕਹਿੰਦੀ ਵੀ ਦੀਦੀ ਕਮੈਂਟ ਆਉਣਗੇ, ਇਸ ਤਰ੍ਹਾਂ ਕਰੋ ਤੁਸੀਂ, ਤੇ ਫਿਰ ਤਦ ਕਰਕੇ ਮੈਂ
ਬਾਕੀ ਵਿਚਾਰੀ ਦੀਦੀ ਜਦੋਂ ਮੈਨੂੰ ਗੁੱਸੇ ਹੋ ਲੈਂਦੀ ਸੀ ਜੀ, ਬਾਅਦ ਚ ਮੈਨੂੰ, ਹਾਏ ਮੈਂ ਤੈਨੂੰ ਜ਼ਿਆਦਾ ਤਾਂ ਨਹੀਂ ਕੁਛ ਕਹਿ
ਮੈਨੂੰ ਪਛਤਾਵਾ ਵੀ ਲੱਗਦਾ, ਮੈਂ ਸੁੱਖ ਨੂੰ ਗੁੱਸੇ ਹੋ ਲੈਂਦੀ ਆ।
ਹਾਂ।
ਬੜਾ ਟੈਨਸ਼ਨ ਹੁੰਦੀ ਆ ਵੀ ਮੈਂ ਹਾਏ ਇਹਨੂੰ ਕਿਉਂ ਏਦਾਂ ਆਖਿਆ ਵਾ, ਤੇ ਪਰ
ਬਾਕੀ ਇੱਕ ਦੀਦੀ ਦੀ ਦਰਾਣੀ ਉੱਧਰ ਬੈਠੇ ਆ, ਉਹ ਵੀਡੀਓ 'ਚ ਨਹੀਂ ਆਉਂਦੇ ਤੇ ਉਹ ਉਹੀ ਸੀਨ ਵਿੱਚ ਦੱਸ ਦਿੰਦੇ ਹੁੰਦੇ, ਏਦਾਂ ਨਹੀਂ ਤੇ ਏਦਾਂ ਕਰ।
ਹਾਂ।
ਸੀਨ ਦੱਸਣ ਨੂੰ ਬਥੇਰੇ ਜਾਣੇ ਹੈਗੇ ਆ, ਪਰ ਵੀਡੀਓ
ਤੇ ਜਿਹੜਾ ਨੂਰ ਆ ਵਿੱਚ ਆਉਂਦਾ, ਦੀਦੀ ਦਾ ਰੀਅਲ ਮੁੰਡਾ ਵਾ।
ਕੰਮ ਹੈ। ਇੱਕ ਦੀਦੀ ਦੀ ਬੇਟੀ ਆ ਤਰਨ, ਉਹ ਫਿਰ ਪੰਜਵੀਂ ਚ ਪੜ੍ਹਦੀ ਦੀਦੀ? ਛੇਵੀਂ ਚ ਹੋ ਗਈ ਆ, ਛੇਵੀਂ ਚ।
ਛੇਵੀਂ ਚ ਪੜ੍ਹਦੀ ਆ।
ਛੇਵੀਂ ਚ ਪੜ੍ਹਦੀ ਆ। ਤੇ ਦੀਦੀ ਦੇ ਹਸਬੈਂਡ ਦੀ ਹੋ ਗਈ ਆ ਡੈਥ।
ਡੈਥ ਹੋ ਗਈ ਤਾਂ ਬੱਚੇ ਛੋਟੇ ਛੋਟੇ ਇਹਨਾਂ ਦੀਦੀ?
ਹਾਂਜੀ, ਬੇਟਾ 5 ਸਾਲ ਦਾ ਸੀ, ਗੁੜੀਆ 3 ਸਾਲਾਂ ਦੀ।
3 ਸਾਲਾਂ ਦੀ ਗੁੜੀਆ ਸੀ ਤੇ ਮੁੰਡਾ ਨੂਰ ਜਿਹੜਾ 5 ਸਾਲਾਂ ਦੇ ਉਦੋਂ ਦੇ।
ਹੁਣ ਤੇ ਚਲੋ ਸਾਡਾ ਨੂਰ ਜਵਾਨ ਹੋਇਆ ਵਾ, ਹੁਣ ਤੇ ਮੇਰੇ ਹਿਸਾਬ ਨਾਲ 6, 6.25 ਫੁੱਟ ਹਾਈਟ ਹੋਣੀ ਆ ਇਹਦੀ।
ਹਾਂਜੀ ਹਾਂਜੀ, ਹੁਣ ਇਹਦਾ 24 ਨੂੰ ਬਰਥਡੇ ਵੀ ਆ।
ਬਰਥਡੇ, ਚਲੋ ਸਾਰੇ ਜਣੇ ਵਿਸ਼ ਕਰਿਓ। ਪਰ ਇਹ ਆ ਕਿ ਦੀਦੀ ਦਾ ਵੀ ਸੰਘਰਸ਼ ਹੈ ਇੱਕ, ਵੇਖ ਲਓ, ਘਰ ਵਾਲਾ ਘਰ ਵਾਲਾ ਹੀ ਹੁੰਦਾ ਵਾ।
ਬਸ ਬਸ, ਉਹਨਾਂ ਤੋਂ ਬਗੈਰ
ਬੱਚਿਆਂ ਦੇ ਸਿਰ ਤੇ ਦੀਦੀ ਨੇ ਨਾ ਜ਼ਿੰਦਗੀ ਕੱਟ ਲਈ ਜੀ।
ਤੇ ਪਰ ਇੱਕ ਗੱਲ ਦੱਸਾਂ, ਜਿਹੜਾ ਤੁਹਾਡਾ ਦੀਦੀ ਸਹੁਰਾ ਸੀ ਨਾ, ਉਹ ਤੁਹਾਡਾ ਸਹੁਰਾ ਨਹੀਂ, ਤੁਹਾਡਾ ਪਿਓ।
ਸਾਡਾ ਪਿਓ ਹੀ, ਸਹੁਰਾ ਨਹੀਂ ਉਹ।
ਇਹ ਪੀਤਾ ਵੀਰ ਦੇਰ ਦੀਦੀ ਦਾ, ਉਹ ਵੀ ਉਤੋਂ।
ਚਾਚਾ, ਸਤਿ ਸ੍ਰੀ ਅਕਾਲ। ਉਹ ਸਾਡਾ ਚਾਚਾ ਆ ਗਿਆ ਵਾ। ਚਾਚਾ, ਸਤਿ ਸ੍ਰੀ ਅਕਾਲ ਤੇ ਬੁਲਾਓ। ਕਿਉਂ?
ਤੇ ਇਹ ਦੀਦੀ ਹੁਣਾਂ ਦਾ ਜਿਹੜਾ ਵਾ ਉਹ ਦੇਰ, ਉਹ ਵੀ ਦੀਦੀ ਬਹੁਤ ਚੰਗਾ ਹਨਾ।
ਉਹ ਮੇਰਾ ਛੋਟਾ ਵੀਰ ਹੀ ਆ ਵੀ ਇੱਕ ਹਿਸਾਬ ਦਾ, ਉਹਨੇ ਦੇਰ ਵਾਲਾ ਕਦੀ ਕੰਮ ਹੀ ਨਹੀਂ ਕੀਤਾ ਵੀ ਮੈਂ ਦੇਰ ਵਾਂ।
ਆਪਾਂ ਵੀ ਹੋਣਾ ਇੱਥੇ ਘਰ ਹੋਣਾ ਪੀਤੇ ਵੀਰ ਨੇ, ਹੁਣ ਤੇ ਚਲੋ ਪੁਰਤਗਾਲ ਚਲ ਗਿਆ ਵਾ, ਪਰ ਉਦੋਂ ਆਪਾਂ ਵੀ ਇੱਥੇ ਹੋਣਾ, ਸਾਨੂੰ ਲੱਗਣਾ ਹੀ ਨਹੀਂ ਕਿ ਕਰਨੀ ਉਹਨੇ ਨਹੀਂ ਆਉਣਾ। ਦੀਦੀ ਨਾਲ ਸਗੋਂ ਪੁੱਛਣਾ, ਸੁੱਖ ਨਹੀਂ ਆਈ ਅੱਜ?
ਹਾਂ, ਬਾਕੀ ਗੱਲ ਆ, ਉਹਨੇ ਚਾਚੇ ਵਾਲੀ ਕਦੀ ਮੇਰ ਤੇਰ ਨਹੀਂ ਰੱਖੀ। ਲੋਕਾਂ ਦੇ ਚਾਚੇ ਕਰਦੇ ਆ, ਨਿਆਣੇ ਅੱਧੀ ਜ਼ਬਾਨ ਨਾਲ ਚੀਜ਼ ਮੰਗਣ, ਲਿਆ ਕੇ ਦਿੰਦਾ।
ਉਸੇ ਟਾਈਮ ਦਿੰਦਾ ਪੀਤਾ ਵੀਰ ਬਹੁਤ ਵਧੀਆ। ਸਾਰਿਆਂ ਦਾ ਸੁਭਾਅ, ਸਾਰੀ ਫੈਮਿਲੀ ਗੁੱਡ ਵਾ।
ਹਾਂ, ਸਾਰੇ ਚਲੋ ਚੰਗੇ ਆ।
ਚਲੋ ਜੀ।
ਤੇ ਬਣ ਗਈ ਹੁਣ ਵੀਡੀਓ ਤੇ ਚੱਲੀਏ ਹੁਣ ਆਪਾਂ ਘਰ ਨੂੰ। ਸ਼ਾਮ ਦੇ ਤਕਰੀਬਨ 6:30 ਹੋ ਗਏ ਆ ਤੇ 7 ਵਜੇ ਹੁਣ ਪੈਣੀ ਵੀਡੀਓ।
ਹਾਂਜੀ।
ਤੇ ਓਕੇ ਫਿਰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਦੀਦੀ ਨੂੰ ਬਸ ਆਪਣਾ ਰੋਲ ਕਰਦੇ ਆ, ਓਦਾਂ ਗੁੱਸੇ ਵਾਲੇ ਨਹੀਂ ਆ।
ਨਹੀਂ ਹੈਗੇ। ਤੇ ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।